BJP ਦੀ ਤਰਫੋਂ ਅੱਜ ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। ਸੁਨੀਲ ਜਾਖੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ BJP ਦੀ ਤਰਫੋਂ ਅੱਜ ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। ਸੁਨੀਲ ਜਾਖੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਵਿਰੋਧ ਦੇ ਚਲਦੇ ਵਾਪਸ ਹੋਈ, ਅੱਜ ਤੁਸੀਂ ਫਤਿਹ ਰੈਲੀ ਵੀ ਕਰਦੇ ਨਜ਼ਰ ਆਏ ਹੋ, ਜਿਸ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਇਆ?
ਦੇਖੋ, ਆਹ ਜਿਹੜੀ ਜਿੱਤ ਹੈ, ਆਹ ਕਿਸਾਨਾਂ ਦੀ ਜਿੱਤ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਹਮੇਸ਼ਾ ਝੁਕਣਾ ਪਿਆ।
ਜੀ।
ਪਹਿਲਾਂ ਵੀ ਜਦੋਂ ਇਹਨਾਂ ਨੇ ਸਾਰੇ ਸਰਪੰਚ ਜਿਹੜੇ ਪੰਚਾਇਤਾਂ ਬਰਖਾਸਤ ਕੀਤੀਆਂ, ਉੱਥੇ ਵੀ ਇਹਨਾਂ ਨੇ ਨਮੋਸ਼ੀ ਝੇਲਣੀ ਪਈ। ਪਰ ਅੱਜ ਜਿਹੜਾ ਮੇਨ ਮੁੱਦਾ ਮੈਂ ਸਮਝਦਾ ਸਭ, ਅੱਜ ਪੰਜਾਬ ਦੇ ਕਿਸਾਨ ਨੂੰ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਚਾਹੇ ਕੇਜਰੀਵਾਲ ਸਾਹਿਬ ਹੈ, because Bhagwant Mann ਜੀ ਤਾਂ ਮੈਂ ਚੀਫ ਮਿਨਿਸਟਰ ਮੰਨਦਾ ਹੀ ਨਹੀਂ, ਉਹਨਾਂ ਨੇ ਤਾਂ ਆਊਟਸੋਰਸ ਕਰ ਰੱਖੀ ਹੈ, ਠੇਕੇ ਤੇ ਦੇ ਰੱਖਿਆ ਹੈ ਆਪਣੀ ਜੋ ਚੀਫ ਮਿਨਿਸਟਰਸ਼ਿਪ ਹੈ, ਉਹ ਲੋਕ ਚਲਾ ਰਹੇ ਹੈ, ਦਿੱਲੀ ਵਾਲੇ ਕੇਜਰੀਵਾਲ ਸਾਹਿਬ ਚਲਾ ਰਹੇ।
ਜੀ। ਜੀ।
ਸੋ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਉਹ ਡੋਨਲਡ ਟਰੰਪ ਹੈ, ਸਾਰਿਆਂ ਦੀ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਕਿਸਾਨ ਤੇ ਹੈ। ਉਹ ਦੁਨੀਆ ਦੇ ਥਾਣੇਦਾਰ ਬਣੇ ਬੈਠੇ ਹੈ, ਇਹ ਇੱਥੇ ਦੇ ਪੰਜਾਬ ਦੇ ਚੀਫ ਮਿਨਿਸਟਰ ਬਣੇ ਬੈਠੇ ਹੈ। ਇਹਨਾਂ ਨੇ ਮਿਲ ਕੇ ਪੰਜਾਬ ਦੇ ਕਿਸਾਨ ਦੇ ਉੱਤੇ ਜਿਹੜੀ ਕੌੜੀ ਅੱਖ ਹੈ, ਅੱਜ ਪੰਜਾਬ ਦੇ ਕਿਸਾਨ ਨੂੰ ਪਛਾਣਨ ਦੀ ਜ਼ਰੂਰਤ ਹੈ ਕੌਣ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਹਿਤੈਸ਼ੀ ਹੈ।
ਜੀ।
ਉਹ ਹੈ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਇੱਕ ਐਡੀ ਵੱਡੀ ਤਾਕਤ ਨੂੰ, ਅਮਰੀਕਾ ਵਰਗੀ ਤਾਕਤ ਨੂੰ, ਜਿਹਦੇ ਅੱਗੇ ਚਾਹੇ ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਹੈ, ਵੱਡੇ ਵੱਡੇ ਮੁਲਕਾਂ ਨੇ ਘੁੱਟਨੇ ਟੇਕ ਰੱਖੇ ਹੈ, ਉਹਦੇ ਬਾਵਜੂਦ ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਚਾਹੇ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪਵੇ, ਮੈਂ ਆਪਣੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ।
ਜੀ।
ਤੇ ਅੱਜ ਮੈਂ ਸਮਝਦਾ ਵੀ ਸਿਰਫ ਕਿਸਾਨ ਹੀ ਨਹੀਂ, ਕਿਸਾਨਾਂ ਦੇ ਜਿਹੜੇ ਹਿਤੈਸ਼ੀ ਹੈ, ਜਿਹੜੇ ਅਸਲ ਕਿਸਾਨਾਂ ਦੇ ਲੀਡਰ ਹੈ, ਉਹਨਾਂ ਨੂੰ ਵੀ ਤੇ ਅਲੋਂਗ ਵਿਦ that ਜਿਹੜੇ ਹੈ ਰਾਜਨੀਤਿਕ ਜਿਹੜੀ ਪਾਰਟੀਆਂ, ਉਹਨਾਂ ਨੂੰ ਵੀ ਆਪਣੀ ਛੋਟੀ ਰਾਜਨੀਤੀ 'ਚ ਵਿਰੋਧ ਕਰਨ, ਸਭ ਵਿਰੋਧੀ ਪਾਰਟੀਆਂ ਦਾ ਕੰਮ ਹੈ ਜਿਹੜੀ ਪਾਲਿਸੀ ਦੇ ਖਿਲਾਫ ਹੈ। ਪਰ ਅੱਜ ਉਹਨਾਂ ਨੂੰ ਨਿੱਤਰਨ ਦੀ ਲੋੜ ਹੈ, ਉਹਨਾਂ ਨੂੰ ਸਾਹਮਣੇ ਕਲੀਅਰ ਕੱਟ ਕਰਨਾ ਪਊਗਾ ਵੀ ਅਗਰ ਤੁਸੀਂ ਹਿੰਦੁਸਤਾਨ ਦੇ ਕਿਸਾਨ ਦੇ ਹਿਤੈਸ਼ੀ ਹੋ ਤਾਂ ਤੁਸੀਂ ਨਰਿੰਦਰ ਮੋਦੀ ਜੀ ਦੇ ਨਾਲ ਖੜੋ। ਇਸ ਕਦਮ ਦੇ ਵਿੱਚ ਬਹੁਤ ਹੀ ਵੱਡਾ ਕਦਮ ਉਹਨਾਂ ਨੇ ਚੱਕਿਆ। ਜੇ ਤੁਹਾਨੂੰ ਸਿਰਫ ਕੁਰਸੀ ਦੀ ਲਾਲਸਾ ਹੈ ਤਾਂ ਕੁਰਸੀ ਦੇ ਲਾਲਚ 'ਚ ਫਿਰ ਤੁਸੀਂ ਕੁਰਸੀ ਪੂਜਾ ਕਰਨੀ ਹੈ, ਉਹ ਪਾਰਟੀਆਂ ਫਿਰ ਕਰਦੀਆਂ ਰਹਿਣ, ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਬਿਲਕੁਲ ਨਿੱਤਰ ਕੇ ਸਾਹਮਣੇ ਆਉਣਾ ਚਾਹੀਦਾ। ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਦੇ ਲੋਕ ਸਮਝੀ ਬੈਠੇ ਆ ਜਿਸ ਕਿਸਮ ਦਾ ਰਿਸਪੌਂਸ ਜਿਹੜੇ ਲੋਕ ਅੱਜ ਆਏ, ਜਿੰਨਾ ਉਤਸ਼ਾਹ ਸੀਗਾ ਰੈਲੀ 'ਚ, ਉਹ ਦੇਖੀ ਬੈਠੇ ਵੀ ਨਾ ਤਾਂ ਆਮ ਆਦਮੀ ਪਾਰਟੀ ਤੇ ਨਾ ਇਹਨਾਂ ਦੀ ਜਿਹੜੀ ਹੈ ਜੇਬੀ ਆਪੋਜੀਸ਼ਨ ਪਾਰਟੀ ਹੈ, ਕਿਸੇ 'ਚ ਦਮ ਹੈ ਨਹੀਂ, ਸਾਰੇ ਆਪਣੇ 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 ਲਾਲਚ ਵਾਸਤੇ ਤੁਰੇ ਫਿਰ ਰਹੇ। ਅਗਰ ਕਿਸੇ ਨੇ ਕਿਸਾਨਾਂ ਦੀ ਬਾਂਹ ਫੜੀ ਹੈ ਤੇ ਨਾਲ ਨਾਲ ਕਿਸਾਨਾਂ ਦੇ ਅਗਰ ਕੋਈ ਪੰਜਾਬ ਦੀ ਬਾਂਹ ਪਕੜ ਸਕਦਾ ਉਹ BJP ਹੈ। ਨਰਿੰਦਰ ਮੋਦੀ ਜੀ ਦੇ ਨਾਲ ਉਹਨਾਂ ਦੇ ਰਹਿਨੁਮਾਈ 'ਚ ਕੇਂਦਰ ਦੀ ਮਦਦ ਦੇ ਨਾਲ ਪੰਜਾਬ ਨੂੰ ਵਾਪਸ ਆਪਣੇ ਪੈਰਾਂ 'ਤੇ ਖੜਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਦੇ ਲੋਕ ਜ਼ਰੂਰ ਕਰਨਗੇ। Thank you.
Jakhar ਸਾਹਿਬ, ਤੁਸੀਂ ਇੱਕ ਸਵਾਲ, ਤੁਸੀਂ ਵਿਰੋਧ ਦੀ ਗੱਲ ਕੀਤੀ ਹੈ, ਅੱਜ ਰਾਜਾ ਵੜਿੰਗ ਸਾਹਿਬ ਟਵੀਟ ਕਰਕੇ ਕਹਿੰਦੇ ਇਸ ਤਰ੍ਹਾਂ ਦੀ ਰੈਲੀ ਕਰਕੇ ਸ਼ੋਸ਼ੇਬਾਜ਼ੀ ਨਾ ਕਰੋ, ਕਹਿੰਦੇ BJP ਕਿੱਥੇ ਵੀ ਕਿਸਾਨਾਂ ਨਾਲ ਨਹੀਂ ਖੜੀ ਹੋਈ।
ਦੇਖੋ, ਮੈਂ ਐਸੇ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕੌਣ ਕੀ ਕਹਿ ਰਿਹਾ, ਬਟ ਅੱਜ ਸਭ ਨੂੰ ਪਤਾ ਸਭ ਕੌਣ ਕਿੱਥੇ ਖੜਾ। Thank you.
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ ਕਿ BJP ਜਿਹੜੀ ਹੈ ਉਹੀ ਕਿਸਾਨ ਦੀ ਹਿਤੈਸ਼ੀ ਹੈਗੀ ਹੈ, ਕਿਸਾਨ ਦਾ ਭਲਾ ਕਰ ਸਕਦੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ BJP ਜਿਹੜੀ ਹੈ ਕਾਰਗਰ ਕਦਮ ਵੀ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਬਹਰਹਾਲ ਇੱਕ ਵੱਡੀ ਸਫਲ ਰੈਲੀ ਹੋਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦਾ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਚੋਣ ਹੈ 2027 ਦੇ, ਉਸ ਦੇ ਉੱਪਰ ਕੀ ਅਸਰ ਪੈਂਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਰਾਜਪੁਰਾ। ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। ਸੁਨੀਲ ਜਾਖੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਵਿਰੋਧ ਦੇ ਚਲਦੇ ਵਾਪਸ ਹੋਈ, ਅੱਜ ਤੁਸੀਂ ਫਤਿਹ ਰੈਲੀ ਵੀ ਕਰਦੇ ਨਜ਼ਰ ਆਏ ਹੋ, ਜਿਸ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਇਆ?
ਦੇਖੋ, ਆਹ ਜਿਹੜੀ ਜਿੱਤ ਹੈ, ਆਹ ਕਿਸਾਨਾਂ ਦੀ ਜਿੱਤ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਹਮੇਸ਼ਾ ਝੁਕਣਾ ਪਿਆ।
ਜੀ।
ਪਹਿਲਾਂ ਵੀ ਜਦੋਂ ਇਹਨਾਂ ਨੇ ਸਾਰੇ ਸਰਪੰਚ ਜਿਹੜੇ ਪੰਚਾਇਤਾਂ ਬਰਖਾਸਤ ਕੀਤੀਆਂ, ਉੱਥੇ ਵੀ ਇਹਨਾਂ ਨੇ ਨਮੋਸ਼ੀ ਝੇਲਣੀ ਪਈ। ਪਰ ਅੱਜ ਜਿਹੜਾ ਮੇਨ ਮੁੱਦਾ ਮੈਂ ਸਮਝਦਾ ਸਭ, ਅੱਜ ਪੰਜਾਬ ਦੇ ਕਿਸਾਨ ਨੂੰ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਚਾਹੇ ਕੇਜਰੀਵਾਲ ਸਾਹਿਬ ਹੈ, because Bhagwant Mann ਜੀ ਤਾਂ ਮੈਂ ਚੀਫ ਮਿਨਿਸਟਰ ਮੰਨਦਾ ਹੀ ਨਹੀਂ, ਉਹਨਾਂ ਨੇ ਤਾਂ ਆਊਟਸੋਰਸ ਕਰ ਰੱਖੀ ਹੈ, ਠੇਕੇ ਤੇ ਦੇ ਰੱਖਿਆ ਹੈ ਆਪਣੀ ਜੋ ਚੀਫ ਮਿਨਿਸਟਰਸ਼ਿਪ ਹੈ, ਉਹ ਲੋਕ ਚਲਾ ਰਹੇ ਹੈ, ਦਿੱਲੀ ਵਾਲੇ ਕੇਜਰੀਵਾਲ ਸਾਹਿਬ ਚਲਾ ਰਹੇ।
ਜੀ। ਜੀ।
ਸੋ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਉਹ ਡੋਨਲਡ ਟਰੰਪ ਹੈ, ਸਾਰਿਆਂ ਦੀ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਕਿਸਾਨ ਤੇ ਹੈ। ਉਹ ਦੁਨੀਆ ਦੇ ਥਾਣੇਦਾਰ ਬਣੇ ਬੈਠੇ ਹੈ, ਇਹ ਇੱਥੇ ਦੇ ਪੰਜਾਬ ਦੇ ਚੀਫ ਮਿਨਿਸਟਰ ਬਣੇ ਬੈਠੇ ਹੈ। ਇਹਨਾਂ ਨੇ ਮਿਲ ਕੇ ਪੰਜਾਬ ਦੇ ਕਿਸਾਨ ਦੇ ਉੱਤੇ ਜਿਹੜੀ ਕੌੜੀ ਅੱਖ ਹੈ, ਅੱਜ ਪੰਜਾਬ ਦੇ ਕਿਸਾਨ ਨੂੰ ਪਛਾਣਨ ਦੀ ਜ਼ਰੂਰਤ ਹੈ ਕੌਣ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਹਿਤੈਸ਼ੀ ਹੈ।
ਜੀ।
ਉਹ ਹੈ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਇੱਕ ਐਡੀ ਵੱਡੀ ਤਾਕਤ ਨੂੰ, ਅਮਰੀਕਾ ਵਰਗੀ ਤਾਕਤ ਨੂੰ, ਜਿਹਦੇ ਅੱਗੇ ਚਾਹੇ ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਹੈ, ਵੱਡੇ ਵੱਡੇ ਮੁਲਕਾਂ ਨੇ ਘੁੱਟਨੇ ਟੇਕ ਰੱਖੇ ਹੈ, ਉਹਦੇ ਬਾਵਜੂਦ ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਚਾਹੇ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪਵੇ, ਮੈਂ ਆਪਣੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ।
ਜੀ।
ਤੇ ਅੱਜ ਮੈਂ ਸਮਝਦਾ ਵੀ ਸਿਰਫ ਕਿਸਾਨ ਹੀ ਨਹੀਂ, ਕਿਸਾਨਾਂ ਦੇ ਜਿਹੜੇ ਹਿਤੈਸ਼ੀ ਹੈ, ਜਿਹੜੇ ਅਸਲ ਕਿਸਾਨਾਂ ਦੇ ਲੀਡਰ ਹੈ, ਉਹਨਾਂ ਨੂੰ ਵੀ ਤੇ ਅਲੋਂਗ ਵਿਦ that ਜਿਹੜੇ ਹੈ ਰਾਜਨੀਤਿਕ ਜਿਹੜੀ ਪਾਰਟੀਆਂ, ਉਹਨਾਂ ਨੂੰ ਵੀ ਆਪਣੀ ਛੋਟੀ ਰਾਜਨੀਤੀ 'ਚ ਵਿਰੋਧ ਕਰਨ। ਸਭ ਵਿਰੋਧੀ ਪਾਰਟੀਆਂ ਦਾ ਕੰਮ ਹੈ ਜਿਹੜੀ ਪਾਲਿਸੀ ਦੇ ਖਿਲਾਫ ਹੈ, ਪਰ ਅੱਜ ਉਹਨਾਂ ਨੂੰ ਨਿੱਤਰਨ ਦੀ ਲੋੜ ਹੈ। ਉਹਨਾਂ ਨੂੰ ਸਾਹਮਣੇ ਕਲੀਅਰ ਕੱਟ ਕਰਨਾ ਪਊਗਾ ਵੀ ਅਗਰ ਤੁਸੀਂ ਹਿੰਦੁਸਤਾਨ ਦੇ ਕਿਸਾਨ ਦੇ ਹਿਤੈਸ਼ੀ ਹੋ ਤਾਂ ਤੁਸੀਂ ਨਰਿੰਦਰ ਮੋਦੀ ਜੀ ਦੇ ਨਾਲ ਖੜੋ। ਇਸ ਕਦਮ ਦੇ ਵਿੱਚ ਬਹੁਤ ਹੀ ਵੱਡਾ ਕਦਮ ਉਹਨਾਂ ਨੇ ਚੱਕਿਆ। ਜੇ ਤੁਹਾਨੂੰ ਸਿਰਫ ਕੁਰਸੀ ਦੀ ਲਾਲਸਾ ਹੈ ਤਾਂ ਕੁਰਸੀ ਦੇ ਲਾਲਚ 'ਚ ਫਿਰ ਤੁਸੀਂ ਕੁਰਸੀ ਪੂਜਾ ਕਰਨੀ ਹੈ, ਉਹ ਪਾਰਟੀਆਂ ਫਿਰ ਕਰਦੀਆਂ ਰਹਿਣ। ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਬਿਲਕੁਲ ਨਿੱਤਰ ਕੇ ਸਾਹਮਣੇ ਆਉਣਾ ਚਾਹੀਦਾ। ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਦੇ ਲੋਕ ਸਮਝੀ ਬੈਠੇ ਆ ਜਿਸ ਕਿਸਮ ਦਾ ਰਿਸਪੌਂਸ ਜਿਹੜੇ ਲੋਕ ਅੱਜ ਆਏ, ਜਿੰਨਾ ਉਤਸ਼ਾਹ ਸੀਗਾ ਰੈਲੀ 'ਚ, ਉਹ ਦੇਖੀ ਬੈਠੇ ਵੀ ਨਾ ਤਾਂ ਆਮ ਆਦਮੀ ਪਾਰਟੀ ਤੇ ਨਾ ਇਹਨਾਂ ਦੀ ਜਿਹੜੀ ਹੈ ਜੇਬੀ ਆਪੋਜੀਸ਼ਨ ਪਾਰਟੀ ਹੈ, ਕਿਸੇ 'ਚ ਦਮ ਹੈ ਨਹੀਂ। ਸਾਰੇ ਆਪਣੇ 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 ਲਾਲਚ ਵਾਸਤੇ ਤੁਰੇ ਫਿਰ ਰਹੇ। ਅਗਰ ਕਿਸੇ ਨੇ ਕਿਸਾਨਾਂ ਦੀ ਬਾਂਹ ਫੜੀ ਹੈ ਤੇ ਨਾਲ ਨਾਲ ਕਿਸਾਨਾਂ ਦੇ ਅਗਰ ਕੋਈ ਪੰਜਾਬ ਦੀ ਬਾਂਹ ਪਕੜ ਸਕਦਾ, ਉਹ BJP ਹੈ। ਨਰਿੰਦਰ ਮੋਦੀ ਜੀ ਦੇ ਨਾਲ ਉਹਨਾਂ ਦੇ ਰਹਿਨੁਮਾਈ 'ਚ, ਕੇਂਦਰ ਦੀ ਮਦਦ ਦੇ ਨਾਲ ਪੰਜਾਬ ਨੂੰ ਵਾਪਸ ਆਪਣੇ ਪੈਰਾਂ 'ਤੇ ਖੜਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਦੇ ਲੋਕ ਜ਼ਰੂਰ ਕਰਨਗੇ। Thank you.
Jakhar ਸਾਹਿਬ, ਤੁਸੀਂ ਇੱਕ ਸਵਾਲ, ਤੁਸੀਂ ਵਿਰੋਧ ਦੀ ਗੱਲ ਕੀਤੀ ਹੈ, ਅੱਜ ਰਾਜਾ ਵੜਿੰਗ ਸਾਹਿਬ ਟਵੀਟ ਕਰਕੇ ਕਹਿੰਦੇ ਇਸ ਤਰ੍ਹਾਂ ਦੀ ਰੈਲੀ ਕਰਕੇ ਸ਼ੋਸ਼ੇਬਾਜ਼ੀ ਨਾ ਕਰੋ, ਕਹਿੰਦੇ BJP ਕਿੱਥੇ ਵੀ ਕਿਸਾਨਾਂ ਨਾਲ ਨਹੀਂ ਖੜੀ ਹੋਈ।
ਦੇਖੋ, ਮੈਂ ਐਸੇ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕੌਣ ਕੀ ਕਹਿ ਰਿਹਾ, ਬਟ ਅੱਜ ਸਭ ਨੂੰ ਪਤਾ ਸਭ ਕੌਣ ਕਿੱਥੇ ਖੜਾ ਹੈ। Thank you.
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ ਕਿ BJP ਜਿਹੜੀ ਹੈ ਉਹੀ ਕਿਸਾਨ ਦੀ ਹਿਤੈਸ਼ੀ ਹੈਗੀ ਹੈ, ਕਿਸਾਨ ਦਾ ਭਲਾ ਕਰ ਸਕਦੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ BJP ਜਿਹੜੀ ਹੈ ਕਾਰਗਰ ਕਦਮ ਵੀ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਬਹਰਹਾਲ ਇੱਕ ਵੱਡੀ ਸਫਲ ਰੈਲੀ ਹੋਈ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦਾ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਚੋਣ ਹੈ 2027 ਦੇ ਉਸ ਦੇ ਉੱਪਰ ਕੀ ਅਸਰ ਪੈਂਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਰਾਜਪੁਰਾ। ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। ਸੁਨੀਲ ਜਾਖੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਵਿਰੋਧ ਦੇ ਚਲਦੇ ਵਾਪਸ ਹੋਈ, ਅੱਜ ਤੁਸੀਂ ਫਤਿਹ ਰੈਲੀ ਵੀ ਕਰਦੇ ਨਜ਼ਰ ਆਏ ਹੋ ਜਿਸ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਇਆ।
ਦੇਖੋ, ਆਹ ਜਿਹੜੀ ਜਿੱਤ ਹੈ ਆਹ ਕਿਸਾਨਾਂ ਦੀ ਜਿੱਤ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਹਮੇਸ਼ਾ ਝੁਕਣਾ ਪਿਆ।
ਜੀ।
ਪਹਿਲਾਂ ਵੀ ਜਦੋਂ ਇਹਨਾਂ ਨੇ ਸਾਰੇ ਸਰਪੰਚ ਜਿਹੜੇ ਪੰਚਾਇਤਾਂ ਬਰਖਾਸਤ ਕੀਤੀਆਂ, ਉੱਥੇ ਵੀ ਇਹਨਾਂ ਨੇ ਨਮੋਸ਼ੀ ਝੇਲਣੀ ਪਈ। ਪਰ ਅੱਜ ਜਿਹੜਾ ਮੇਨ ਮੁੱਦਾ ਮੈਂ ਸਮਝਦਾ ਸਭ, ਅੱਜ ਪੰਜਾਬ ਦੇ ਕਿਸਾਨ ਨੂੰ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਚਾਹੇ ਕੇਜਰੀਵਾਲ ਸਾਹਿਬ ਹੈ, because Bhagwant Mann ਜੀ ਤਾਂ ਮੈਂ ਚੀਫ ਮਿਨਿਸਟਰ ਮੰਨਦਾ ਹੀ ਨਹੀਂ, ਉਹਨਾਂ ਨੇ ਤਾਂ ਆਊਟਸੋਰਸ ਕਰ ਰੱਖੀ ਹੈ, ਠੇਕੇ ਤੇ ਦੇ ਰੱਖਿਆ ਹੈ ਆਪਣੀ ਜੋ ਚੀਫ ਮਿਨਿਸਟਰਸ਼ਿਪ ਹੈ, ਉਹ ਲੋਕ ਚਲਾ ਰਹੇ ਹੈ, ਦਿੱਲੀ ਵਾਲੇ ਕੇਜਰੀਵਾਲ ਸਾਹਿਬ ਚਲਾ ਰਹੇ।
ਜੀ। ਜੀ।
ਸੋ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਉਹ ਡੋਨਲਡ ਟਰੰਪ ਹੈ, ਸਾਰਿਆਂ ਦੀ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਕਿਸਾਨ ਤੇ ਹੈ। ਉਹ ਦੁਨੀਆ ਦੇ ਥਾਣੇਦਾਰ ਬਣੇ ਬੈਠੇ ਹੈ, ਇਹ ਇੱਥੇ ਦੇ ਪੰਜਾਬ ਦੇ ਚੀਫ ਮਿਨਿਸਟਰ ਬਣੇ ਬੈਠੇ ਹੈ। ਇਹਨਾਂ ਨੇ ਮਿਲ ਕੇ ਪੰਜਾਬ ਦੇ ਕਿਸਾਨ ਦੇ ਉੱਤੇ ਜਿਹੜੀ ਕੌੜੀ ਅੱਖ ਹੈ, ਅੱਜ ਪੰਜਾਬ ਦੇ ਕਿਸਾਨ ਨੂੰ ਪਛਾਣਨ ਦੀ ਜ਼ਰੂਰਤ ਹੈ ਕੌਣ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਹਿਤੈਸ਼ੀ ਹੈ। ਉਹ ਹੈ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਇੱਕ ਐਡੀ ਵੱਡੀ ਤਾਕਤ ਨੂੰ, ਅਮਰੀਕਾ ਵਰਗੀ ਤਾਕਤ ਨੂੰ, ਜਿਹਦੇ ਅੱਗੇ ਚਾਹੇ ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਹੈ, ਵੱਡੇ ਵੱਡੇ ਮੁਲਕਾਂ ਨੇ ਘੁੱਟਨੇ ਟੇਕ ਰੱਖੇ ਹੈ, ਉਹਦੇ ਬਾਵਜੂਦ ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਚਾਹੇ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪਵੇ, ਮੈਂ ਆਪਣੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ। ਤੇ ਅੱਜ ਮੈਂ ਸਮਝਦਾ ਵੀ ਸਿਰਫ ਕਿਸਾਨ ਹੀ ਨਹੀਂ, ਕਿਸਾਨਾਂ ਦੇ ਜਿਹੜੇ ਹਿਤੈਸ਼ੀ ਹੈ, ਜਿਹੜੇ ਅਸਲ ਕਿਸਾਨਾਂ ਦੇ ਲੀਡਰ ਹੈ, ਉਹਨਾਂ ਨੂੰ ਵੀ ਤੇ ਅਲੋਂਗ ਵਿਦ that ਜਿਹੜੇ ਹੈ ਰਾਜਨੀਤਿਕ ਜਿਹੜੀ ਪਾਰਟੀਆਂ, ਉਹਨਾਂ ਨੂੰ ਵੀ ਆਪਣੀ ਛੋਟੀ ਰਾਜਨੀਤੀ 'ਚ ਵਿਰੋਧ ਕਰਨ। ਸਭ ਵਿਰੋਧੀ ਪਾਰਟੀਆਂ ਦਾ ਕੰਮ ਹੈ ਜਿਹੜੀ ਪਾਲਿਸੀ ਦੇ ਖਿਲਾਫ ਹੈ, ਪਰ ਅੱਜ ਉਹਨਾਂ ਨੂੰ ਨਿੱਤਰਨ ਦੀ ਲੋੜ ਹੈ। ਉਹਨਾਂ ਨੂੰ ਸਾਹਮਣੇ ਕਲੀਅਰ ਕੱਟ ਕਰਨਾ ਪਊਗਾ ਵੀ ਅਗਰ ਤੁਸੀਂ ਹਿੰਦੁਸਤਾਨ ਦੇ ਕਿਸਾਨ ਦੇ ਹਿਤੈਸ਼ੀ ਹੋ ਤਾਂ ਤੁਸੀਂ ਨਰਿੰਦਰ ਮੋਦੀ ਜੀ ਦੇ ਨਾਲ ਖੜੋ। ਇਸ ਕਦਮ ਦੇ ਵਿੱਚ ਬਹੁਤ ਹੀ ਵੱਡਾ ਕਦਮ ਉਹਨਾਂ ਨੇ ਚੱਕਿਆ। ਜੇ ਤੁਹਾਨੂੰ ਸਿਰਫ ਕੁਰਸੀ ਦੀ ਲਾਲਸਾ ਹੈ ਤਾਂ ਕੁਰਸੀ ਦੇ ਲਾਲਚ 'ਚ ਫਿਰ ਤੁਸੀਂ ਕੁਰਸੀ ਪੂਜਾ ਕਰਨੀ ਹੈ, ਉਹ ਪਾਰਟੀਆਂ ਫਿਰ ਕਰਦੀਆਂ ਰਹਿਣ। ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਬਿਲਕੁਲ ਨਿੱਤਰ ਕੇ ਸਾਹਮਣੇ ਆਉਣਾ ਚਾਹੀਦਾ। ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਦੇ ਲੋਕ ਸਮਝੀ ਬੈਠੇ ਆ ਜਿਸ ਕਿਸਮ ਦਾ ਰਿਸਪੌਂਸ ਜਿਹੜੇ ਲੋਕ ਅੱਜ ਆਏ, ਜਿੰਨਾ ਉਤਸ਼ਾਹ ਸੀਗਾ ਰੈਲੀ 'ਚ, ਉਹ ਦੇਖੀ ਬੈਠੇ ਵੀ ਨਾ ਤਾਂ ਆਮ ਆਦਮੀ ਪਾਰਟੀ ਤੇ ਨਾ ਇਹਨਾਂ ਦੀ ਜਿਹੜੀ ਹੈ ਜੇਬੀ ਆਪੋਜੀਸ਼ਨ ਪਾਰਟੀ ਹੈ, ਕਿਸੇ 'ਚ ਦਮ ਹੈ ਨਹੀਂ। ਸਾਰੇ ਆਪਣੇ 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 ਲਾਲਚ ਵਾਸਤੇ ਤੁਰੇ ਫਿਰ ਰਹੇ। ਅਗਰ ਕਿਸੇ ਨੇ ਕਿਸਾਨਾਂ ਦੀ ਬਾਂਹ ਫੜੀ ਹੈ ਤੇ ਨਾਲ ਨਾਲ ਕਿਸਾਨਾਂ ਦੇ ਅਗਰ ਕੋਈ ਪੰਜਾਬ ਦੀ ਬਾਂਹ ਪਕੜ ਸਕਦਾ, ਉਹ BJP ਹੈ। ਨਰਿੰਦਰ ਮੋਦੀ ਜੀ ਦੇ ਨਾਲ ਉਹਨਾਂ ਦੀ ਰਹਿਨੁਮਾਈ 'ਚ, ਕੇਂਦਰ ਦੀ ਮਦਦ ਦੇ ਨਾਲ ਪੰਜਾਬ ਨੂੰ ਵਾਪਸ ਆਪਣੇ ਪੈਰਾਂ 'ਤੇ ਖੜਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਦੇ ਲੋਕ ਜ਼ਰੂਰ ਕਰਨਗੇ। Thank you.
Jakhar ਸਾਹਿਬ, ਤੁਸੀਂ ਇੱਕ ਸਵਾਲ, ਤੁਸੀਂ ਵਿਰੋਧ ਦੀ ਗੱਲ ਕੀਤੀ ਹੈ, ਅੱਜ ਰਾਜਾ ਵੜਿੰਗ ਸਾਹਿਬ ਟਵੀਟ ਕਰਕੇ ਕਹਿੰਦੇ ਇਸ ਤਰ੍ਹਾਂ ਦੀ ਰੈਲੀ ਕਰਕੇ ਸ਼ੋਸ਼ੇਬਾਜ਼ੀ ਨਾ ਕਰੋ, ਕਹਿੰਦੇ BJP ਕਿੱਥੇ ਵੀ ਕਿਸਾਨਾਂ ਨਾਲ ਨਹੀਂ ਖੜੀ ਹੋਈ।
ਦੇਖੋ, ਮੈਂ ਐਸੇ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕੌਣ ਕੀ ਕਹਿ ਰਿਹਾ, ਬਟ ਅੱਜ ਸਭ ਨੂੰ ਪਤਾ ਸਭ ਕੌਣ ਕਿੱਥੇ ਖੜਾ। Thank you.
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ ਕਿ BJP ਜਿਹੜੀ ਹੈ ਉਹੀ ਕਿਸਾਨ ਦੀ ਹਿਤੈਸ਼ੀ ਹੈਗੀ ਹੈ, ਕਿਸਾਨ ਦਾ ਭਲਾ ਕਰ ਸਕਦੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ BJP ਜਿਹੜੀ ਹੈ ਕਾਰਗਰ ਕਦਮ ਵੀ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਬਹਰਹਾਲ ਇੱਕ ਵੱਡੀ ਸਫਲ ਰੈਲੀ ਹੋਈ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦਾ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਚੋਣ ਹੈ 2027 ਦੇ, ਉਸ ਦੇ ਉੱਪਰ ਕੀ ਅਸਰ ਪੈਂਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਰਾਜਪੁਰਾ। ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। ਸੁਨੀਲ ਜਾਖੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਵਿਰੋਧ ਦੇ ਚਲਦੇ ਵਾਪਸ ਹੋਈ, ਅੱਜ ਤੁਸੀਂ ਫਤਿਹ ਰੈਲੀ ਵੀ ਕਰਦੇ ਨਜ਼ਰ ਆਏ ਹੋ ਜਿਸ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਇਆ।
ਦੇਖੋ, ਆਹ ਜਿਹੜੀ ਜਿੱਤ ਹੈ ਆਹ ਕਿਸਾਨਾਂ ਦੀ ਜਿੱਤ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਹਮੇਸ਼ਾ ਝੁਕਣਾ ਪਿਆ।
ਜੀ।
ਪਹਿਲਾਂ ਵੀ ਜਦੋਂ ਇਹਨਾਂ ਨੇ ਸਾਰੇ ਸਰਪੰਚ ਜਿਹੜੇ ਪੰਚਾਇਤਾਂ ਬਰਖਾਸਤ ਕੀਤੀਆਂ, ਉੱਥੇ ਵੀ ਇਹਨਾਂ ਨੇ ਨਮੋਸ਼ੀ ਝੇਲਣੀ ਪਈ। ਪਰ ਅੱਜ ਜਿਹੜਾ ਮੇਨ ਮੁੱਦਾ ਮੈਂ ਸਮਝਦਾ ਸਭ, ਅੱਜ ਪੰਜਾਬ ਦੇ ਕਿਸਾਨ ਨੂੰ ਜਾਗਰੂਕ ਹੋਣ ਦੀ ਲੋੜ ਹੈ ਕਿਉਂਕਿ ਚਾਹੇ ਕੇਜਰੀਵਾਲ ਸਾਹਿਬ ਹੈ, because Bhagwant Mann ਜੀ ਤਾਂ ਮੈਂ ਚੀਫ ਮਿਨਿਸਟਰ ਮੰਨਦਾ ਹੀ ਨਹੀਂ, ਉਹਨਾਂ ਨੇ ਤਾਂ ਆਊਟਸੋਰਸ ਕਰ ਰੱਖੀ ਹੈ, ਠੇਕੇ ਤੇ ਦੇ ਰੱਖਿਆ ਹੈ ਆਪਣੀ ਜੋ ਚੀਫ ਮਿਨਿਸਟਰਸ਼ਿਪ ਹੈ, ਉਹ ਲੋਕ ਚਲਾ ਰਹੇ ਹੈ, ਦਿੱਲੀ ਵਾਲੇ ਕੇਜਰੀਵਾਲ ਸਾਹਿਬ ਚਲਾ ਰਹੇ।
ਜੀ, ਜੀ,
ਸੋ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਉਹ ਡੋਨਲਡ ਟਰੰਪ ਹੈ, ਸਾਰਿਆਂ ਦੀ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਕਿਸਾਨ ਤੇ ਹੈ। ਉਹ ਦੁਨੀਆ ਦੇ ਥਾਣੇਦਾਰ ਬਣੇ ਬੈਠੇ ਹੈ, ਇਹ ਇੱਥੇ ਦੇ ਪੰਜਾਬ ਦੇ ਚੀਫ ਮਿਨਿਸਟਰ ਬਣੇ ਬੈਠੇ ਹੈ। ਇਹਨਾਂ ਨੇ ਮਿਲ ਕੇ ਪੰਜਾਬ ਦੇ ਕਿਸਾਨ ਦੇ ਉੱਤੇ ਜਿਹੜੀ ਕੌੜੀ ਅੱਖ ਹੈ, ਅੱਜ ਪੰਜਾਬ ਦੇ ਕਿਸਾਨ ਨੂੰ ਪਛਾਣਨ ਦੀ ਜ਼ਰੂਰਤ ਹੈ ਕੌਣ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਹਿਤੈਸ਼ੀ ਹੈ। ਉਹ ਹੈ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਇੱਕ ਐਡੀ ਵੱਡੀ ਤਾਕਤ ਨੂੰ, ਅਮਰੀਕਾ ਵਰਗੀ ਤਾਕਤ ਨੂੰ, ਜਿਹਦੇ ਅੱਗੇ ਚਾਹੇ ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਹੈ, ਵੱਡੇ ਵੱਡੇ ਮੁਲਕਾਂ ਨੇ ਘੁੱਟਨੇ ਟੇਕ ਰੱਖੇ ਹੈ, ਉਹਦੇ ਬਾਵਜੂਦ ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਚਾਹੇ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪਵੇ, ਮੈਂ ਆਪਣੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ। ਤੇ ਅੱਜ ਮੈਂ ਸਮਝਦਾ ਵੀ ਸਿਰਫ ਕਿਸਾਨ ਹੀ ਨਹੀਂ, ਕਿਸਾਨਾਂ ਦੇ ਜਿਹੜੇ ਹਿਤੈਸ਼ੀ ਹੈ, ਜਿਹੜੇ ਅਸਲ ਕਿਸਾਨਾਂ ਦੇ ਲੀਡਰ ਹੈ, ਉਹਨਾਂ ਨੂੰ ਵੀ ਤੇ ਅਲੋਂਗ ਵਿਦ that ਜਿਹੜੇ ਹੈ ਰਾਜਨੀਤਿਕ ਜਿਹੜੀ ਪਾਰਟੀਆਂ, ਉਹਨਾਂ ਨੂੰ ਵੀ ਆਪਣੀ ਛੋਟੀ ਰਾਜਨੀਤੀ 'ਚ ਵਿਰੋਧ ਕਰਨ, ਸਭ ਵਿਰੋਧੀ ਪਾਰਟੀਆਂ ਦਾ ਕੰਮ ਹੈ ਜਿਹੜੀ ਪਾਲਿਸੀ ਦੇ ਖਿਲਾਫ ਹੈ, ਪਰ ਅੱਜ ਉਹਨਾਂ ਨੂੰ ਨਿੱਤਰਨ ਦੀ ਲੋੜ ਹੈ। ਉਹਨਾਂ ਨੂੰ ਸਾਹਮਣੇ ਕਲੀਅਰ ਕੱਟ ਕਰਨਾ ਪਊਗਾ ਵੀ ਅਗਰ ਤੁਸੀਂ ਹਿੰਦੁਸਤਾਨ ਦੇ ਕਿਸਾਨ ਦੇ ਹਿਤੈਸ਼ੀ ਹੋ ਤਾਂ ਤੁਸੀਂ ਨਰਿੰਦਰ ਮੋਦੀ ਜੀ ਦੇ ਨਾਲ ਖੜੋ। ਇਸ ਕਦਮ ਦੇ ਬਹੁਤ ਹੀ ਵੱਡਾ ਕਦਮ ਉਹਨਾਂ ਨੇ ਚੱਕਿਆ। ਜੇ ਤੁਹਾਨੂੰ ਸਿਰਫ ਕੁਰਸੀ ਦੀ ਲਾਲਸਾ ਹੈ ਤਾਂ ਕੁਰਸੀ ਦੇ ਲਾਲਚ 'ਚ ਫਿਰ ਤੁਸੀਂ ਕੁਰਸੀ ਪੂਜਾ ਕਰਨੀ ਹੈ, ਉਹ ਪਾਰਟੀਆਂ ਫਿਰ ਕਰਦੀਆਂ ਰਹਿਣ। ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਬਿਲਕੁਲ ਨਿੱਤਰ ਕੇ ਸਾਹਮਣੇ ਆਉਣਾ ਚਾਹੀਦਾ। ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਦੇ ਲੋਕ ਸਮਝੀ ਬੈਠੇ ਆ ਜਿਸ ਕਿਸਮ ਦਾ ਰਿਸਪੌਂਸ ਜਿਹੜੇ ਲੋਕ ਅੱਜ ਆਏ, ਜਿੰਨਾ ਉਤਸ਼ਾਹ ਸੀਗਾ ਰੈਲੀ 'ਚ, ਉਹ ਦੇਖੀ ਬੈਠੇ ਵੀ ਨਾ ਤਾਂ ਆਮ ਆਦਮੀ ਪਾਰਟੀ ਤੇ ਨਾ ਇਹਨਾਂ ਦੀ ਜਿਹੜੀ ਹੈ ਜੇਬੀ ਆਪੋਜੀਸ਼ਨ ਪਾਰਟੀ ਹੈ, ਕਿਸੇ 'ਚ ਦਮ ਹੈ ਨਹੀਂ। ਸਾਰੇ ਆਪਣੇ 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 ਲਾਲਚ ਵਾਸਤੇ ਤੁਰੇ ਫਿਰ ਰਹੇ। ਅਗਰ ਕਿਸੇ ਨੇ ਕਿਸਾਨਾਂ ਦੀ ਬਾਂਹ ਫੜੀ ਹੈ ਤੇ ਨਾਲ ਨਾਲ ਕਿਸਾਨਾਂ ਦੇ ਅਗਰ ਕੋਈ ਪੰਜਾਬ ਦੀ ਬਾਂਹ ਪਕੜ ਸਕਦਾ, ਉਹ BJP ਹੈ। ਨਰਿੰਦਰ ਮੋਦੀ ਜੀ ਦੇ ਨਾਲ ਉਹਨਾਂ ਦੀ ਰਹਿਨੁਮਾਈ 'ਚ ਕੇਂਦਰ ਦੀ ਮਦਦ ਦੇ ਨਾਲ ਪੰਜਾਬ ਨੂੰ ਵਾਪਸ ਆਪਣੇ ਪੈਰਾਂ 'ਤੇ ਖੜਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਦੇ ਲੋਕ ਜ਼ਰੂਰ ਕਰਨਗੇ। Thank you.
Jakhar ਸਾਹਿਬ, ਤੁਸੀਂ ਇੱਕ ਸਵਾਲ, ਤੁਸੀਂ ਵਿਰੋਧ ਦੀ ਗੱਲ ਕੀਤੀ ਹੈ, ਅੱਜ ਰਾਜਾ ਵੜਿੰਗ ਸਾਹਿਬ ਟਵੀਟ ਕਰਕੇ ਕਹਿੰਦੇ ਇਸ ਤਰ੍ਹਾਂ ਦੀ ਰੈਲੀ ਕਰਕੇ ਸ਼ੋਸ਼ੇਬਾਜ਼ੀ ਨਾ ਕਰੋ, ਕਹਿੰਦੇ BJP ਕਿੱਥੇ ਵੀ ਕਿਸਾਨਾਂ ਨਾਲ ਨਹੀਂ ਖੜੀ ਹੋਈ।
ਦੇਖੋ, ਮੈਂ ਐਸੇ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕੌਣ ਕੀ ਕਹਿ ਰਿਹਾ, ਬਟ ਅੱਜ ਸਭ ਨੂੰ ਪਤਾ ਸਭ ਕੌਣ ਕਿੱਥੇ ਖੜਾ ਹੈ। Thank you.
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ Sunil Jakhar ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ ਕਿ BJP ਜਿਹੜੀ ਹੈ ਉਹੀ ਕਿਸਾਨ ਦੀ ਹਿਤੈਸ਼ੀ ਹੈਗੀ ਹੈ, ਕਿਸਾਨ ਦਾ ਭਲਾ ਕਰ ਸਕਦੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ BJP ਜਿਹੜੀ ਹੈ ਕਾਰਗਰ ਕਦਮ ਵੀ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਬਹਰਹਾਲ ਇੱਕ ਵੱਡੀ ਸਫਲ ਰੈਲੀ ਹੋਈ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦਾ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਚੋਣ ਹੈ 2027 ਦੇ ਉਸ ਦੇ ਉੱਪਰ ਕੀ ਅਸਰ ਪੈਂਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਰਾਜਪੁਰਾ। ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। Sunil Jakhar ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਵਿਰੋਧ ਦੇ ਚਲਦੇ ਵਾਪਸ ਹੋਈ, ਅੱਜ ਤੁਸੀਂ ਫਤਿਹ ਰੈਲੀ ਵੀ ਕਰਦੇ ਨਜ਼ਰ ਆਏ ਹੋ ਜਿਸ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਇਆ।
ਦੇਖੋ, ਆਹ ਜਿਹੜੀ ਜਿੱਤ ਹੈ ਆਹ ਕਿਸਾਨਾਂ ਦੀ ਜਿੱਤ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਹਮੇਸ਼ਾ ਝੁਕਣਾ ਪਿਆ।
ਜੀ।
ਪਹਿਲਾਂ ਵੀ ਜਦੋਂ ਇਹਨਾਂ ਨੇ ਸਾਰੇ ਸਰਪੰਚ ਜਿਹੜੇ ਪੰਚਾਇਤਾਂ ਬਰਖਾਸਤ ਕੀਤੀਆਂ, ਉੱਥੇ ਵੀ ਇਹਨਾਂ ਨੇ ਨਮੋਸ਼ੀ ਝੇਲਣੀ ਪਈ। ਪਰ ਅੱਜ ਜਿਹੜਾ ਮੇਨ ਮੁੱਦਾ ਮੈਂ ਸਮਝਦਾ ਸਭ, ਅੱਜ ਪੰਜਾਬ ਦੇ ਕਿਸਾਨ ਨੂੰ ਜਾਗਰੂਕ ਹੋਣ ਦੀ ਲੋੜ ਹੈ ਕਿਉਂਕਿ ਚਾਹੇ ਕੇਜਰੀਵਾਲ ਸਾਹਿਬ ਹੈ, because Bhagwant Mann ਜੀ ਤਾਂ ਮੈਂ ਚੀਫ ਮਿਨਿਸਟਰ ਮੰਨਦਾ ਹੀ ਨਹੀਂ, ਉਹਨਾਂ ਨੇ ਤਾਂ ਆਊਟਸੋਰਸ ਕਰ ਰੱਖੀ ਹੈ, ਠੇਕੇ ਤੇ ਦੇ ਰੱਖਿਆ ਹੈ ਆਪਣੀ ਜੋ ਚੀਫ ਮਿਨਿਸਟਰਸ਼ਿਪ ਹੈ, ਉਹ ਲੋਕ ਚਲਾ ਰਹੇ ਹੈ, ਦਿੱਲੀ ਵਾਲੇ ਕੇਜਰੀਵਾਲ ਸਾਹਿਬ ਚਲਾ ਰਹੇ।
ਜੀ, ਜੀ,
ਸੋ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਉਹ ਡੋਨਲਡ ਟਰੰਪ ਹੈ, ਸਾਰਿਆਂ ਦੀ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਕਿਸਾਨ ਤੇ ਹੈ। ਉਹ ਦੁਨੀਆ ਦੇ ਥਾਣੇਦਾਰ ਬਣੇ ਬੈਠੇ ਹੈ, ਇਹ ਇੱਥੇ ਦੇ ਪੰਜਾਬ ਦੇ ਚੀਫ ਮਿਨਿਸਟਰ ਬਣੇ ਬੈਠੇ ਹੈ। ਇਹਨਾਂ ਨੇ ਮਿਲ ਕੇ ਪੰਜਾਬ ਦੇ ਕਿਸਾਨ ਦੇ ਉੱਤੇ ਜਿਹੜੀ ਕੌੜੀ ਅੱਖ ਹੈ, ਅੱਜ ਪੰਜਾਬ ਦੇ ਕਿਸਾਨ ਨੂੰ ਪਛਾਣਨ ਦੀ ਜ਼ਰੂਰਤ ਹੈ ਕੌਣ ਪੰਜਾਬ ਦਾ ਤੇ ਪੰਜਾਬ ਦੇ ਕਿਸਾਨਾਂ ਦਾ ਹਿਤੈਸ਼ੀ ਹੈ। ਉਹ ਹੈ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਇੱਕ ਐਡੀ ਵੱਡੀ ਤਾਕਤ ਨੂੰ, ਅਮਰੀਕਾ ਵਰਗੀ ਤਾਕਤ ਨੂੰ, ਜਿਹਦੇ ਅੱਗੇ ਚਾਹੇ ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਹੈ, ਵੱਡੇ ਵੱਡੇ ਮੁਲਕਾਂ ਨੇ ਘੁੱਟਨੇ ਟੇਕ ਰੱਖੇ ਹੈ, ਉਹਦੇ ਬਾਵਜੂਦ ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਚਾਹੇ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪਵੇ, ਮੈਂ ਆਪਣੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ। ਤੇ ਅੱਜ ਮੈਂ ਸਮਝਦਾ ਵੀ ਸਿਰਫ ਕਿਸਾਨ ਹੀ ਨਹੀਂ, ਕਿਸਾਨਾਂ ਦੇ ਜਿਹੜੇ ਹਿਤੈਸ਼ੀ ਹੈ, ਜਿਹੜੇ ਅਸਲ ਕਿਸਾਨਾਂ ਦੇ ਲੀਡਰ ਹੈ, ਉਹਨਾਂ ਨੂੰ ਵੀ ਤੇ ਅਲੋਂਗ ਵਿਦ that ਜਿਹੜੇ ਹੈ ਰਾਜਨੀਤਿਕ ਜਿਹੜੀ ਪਾਰਟੀਆਂ, ਉਹਨਾਂ ਨੂੰ ਵੀ ਆਪਣੀ ਛੋਟੀ ਰਾਜਨੀਤੀ 'ਚ ਵਿਰੋਧ ਕਰਨ, ਸਭ ਵਿਰੋਧੀ ਪਾਰਟੀਆਂ ਦਾ ਕੰਮ ਹੈ ਜਿਹੜੀ ਪਾਲਿਸੀ ਦੇ ਖਿਲਾਫ ਹੈ। ਪਰ ਅੱਜ ਉਹਨਾਂ ਨੂੰ ਨਿੱਤਰਨ ਦੀ ਲੋੜ ਹੈ, ਉਹਨਾਂ ਨੂੰ ਸਾਹਮਣੇ ਕਲੀਅਰ ਕੱਟ ਕਰਨਾ ਪਊਗਾ ਵੀ ਅਗਰ ਤੁਸੀਂ ਹਿੰਦੁਸਤਾਨ ਦੇ ਕਿਸਾਨ ਦੇ ਹਿਤੈਸ਼ੀ ਹੋ ਤਾਂ ਤੁਸੀਂ ਨਰਿੰਦਰ ਮੋਦੀ ਜੀ ਦੇ ਨਾਲ ਖੜੋ। ਇਸ ਕਦਮ ਦੇ ਬਹੁਤ ਹੀ ਵੱਡਾ ਕਦਮ ਉਹਨਾਂ ਨੇ ਚੱਕਿਆ। ਜੇ ਤੁਹਾਨੂੰ ਸਿਰਫ ਕੁਰਸੀ ਦੀ ਲਾਲਸਾ ਹੈ ਤਾਂ ਕੁਰਸੀ ਦੇ ਲਾਲਚ 'ਚ ਫਿਰ ਤੁਸੀਂ ਕੁਰਸੀ ਪੂਜਾ ਕਰਨੀ ਹੈ, ਉਹ ਪਾਰਟੀਆਂ ਫਿਰ ਕਰਦੀਆਂ ਰਹਿਣ। ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਬਿਲਕੁਲ ਨਿੱਤਰ ਕੇ ਸਾਹਮਣੇ ਆਉਣਾ ਚਾਹੀਦਾ। ਮੇਰੀ ਇਹ ਗੁਜ਼ਾਰਿਸ਼ ਹੈ, ਪੰਜਾਬ ਦੇ ਲੋਕ ਸਮਝੀ ਬੈਠੇ ਆ ਜਿਸ ਕਿਸਮ ਦਾ ਰਿਸਪੌਂਸ ਜਿਹੜੇ ਲੋਕ ਅੱਜ ਆਏ, ਜਿੰਨਾ ਉਤਸ਼ਾਹ ਸੀਗਾ ਰੈਲੀ 'ਚ, ਉਹ ਦੇਖੀ ਬੈਠੇ ਵੀ ਨਾ ਤਾਂ ਆਮ ਆਦਮੀ ਪਾਰਟੀ ਤੇ ਨਾ ਇਹਨਾਂ ਦੀ ਜਿਹੜੀ ਹੈ ਜੇਬੀ ਆਪੋਜੀਸ਼ਨ ਪਾਰਟੀ ਹੈ, ਕਿਸੇ 'ਚ ਦਮ ਹੈ ਨਹੀਂ। ਸਾਰੇ ਆਪਣੇ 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 ਲਾਲਚ ਵਾਸਤੇ ਤੁਰੇ ਫਿਰ ਰਹੇ। ਅਗਰ ਕਿਸੇ ਨੇ ਕਿਸਾਨਾਂ ਦੀ ਬਾਂਹ ਫੜੀ ਹੈ ਤੇ ਨਾਲ ਨਾਲ ਕਿਸਾਨਾਂ ਦੇ ਅਗਰ ਕੋਈ ਪੰਜਾਬ ਦੀ ਬਾਂਹ ਪਕੜ ਸਕਦਾ, ਉਹ BJP ਹੈ। ਨਰਿੰਦਰ ਮੋਦੀ ਜੀ ਦੇ ਨਾਲ ਉਹਨਾਂ ਦੇ ਰਹਿਨੁਮਾਈ 'ਚ, ਕੇਂਦਰ ਦੀ ਮਦਦ ਦੇ ਨਾਲ ਪੰਜਾਬ ਨੂੰ ਵਾਪਸ ਆਪਣੇ ਪੈਰਾਂ 'ਤੇ ਖੜਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਦੇ ਲੋਕ ਜ਼ਰੂਰ ਕਰਨਗੇ। Thank you.
Jakhar ਸਾਹਿਬ, ਤੁਸੀਂ ਇੱਕ ਸਵਾਲ, ਤੁਸੀਂ ਵਿਰੋਧ ਦੀ ਗੱਲ ਕੀਤੀ ਹੈ, ਅੱਜ ਰਾਜਾ ਵੜਿੰਗ ਸਾਹਿਬ ਟਵੀਟ ਕਰਕੇ ਕਹਿੰਦੇ ਇਸ ਤਰ੍ਹਾਂ ਦੀ ਰੈਲੀ ਕਰਕੇ ਸ਼ੋਸ਼ੇਬਾਜ਼ੀ ਨਾ ਕਰੋ, ਕਹਿੰਦੇ BJP ਕਿੱਥੇ ਵੀ ਕਿਸਾਨਾਂ ਨਾਲ ਨਹੀਂ ਖੜੀ ਹੋਈ।
ਦੇਖੋ, ਮੈਂ ਐਸੇ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕੌਣ ਕੀ ਕਹਿ ਰਿਹਾ, ਬਟ ਅੱਜ ਸਭ ਨੂੰ ਪਤਾ ਸਭ ਕੌਣ ਕਿੱਥੇ ਖੜਾ। Thank you.
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਸੁਨੀਲ ਜਾਖੜ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ ਕਿ BJP ਜਿਹੜੀ ਹੈ ਉਹੀ ਕਿਸਾਨ ਦੀ ਹਿਤੈਸ਼ੀ ਹੈਗੀ ਹੈ, ਕਿਸਾਨ ਦਾ ਭਲਾ ਕਰ ਸਕਦੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ BJP ਜਿਹੜੀ ਹੈ ਕਾਰਗਰ ਕਦਮ ਵੀ ਚੁੱਕਦੀ ਹੋਈ ਨਜ਼ਰ ਆ ਰਹੀ ਹੈ। ਬਹਰਹਾਲ ਇੱਕ ਵੱਡੀ ਸਫਲ ਰੈਲੀ ਹੋਈ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਰੈਲੀ ਦਾ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਚੋਣ ਹੈ 2027 ਦੇ ਉਸ ਦੇ ਉੱਪਰ ਕੀ ਅਸਰ ਪੈਂਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਰਾਜਪੁਰਾ। ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਵੱਡਾ ਹੁੰਗਾਰਾ ਮਿਲਿਆ। ਸੁਨੀਲ ਜਾਖੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਵਿਰੋਧ ਦੇ ਚਲਦੇ ਵਾਪਸ ਹੋਈ, ਅੱਜ ਤੁਸੀਂ ਫਤਿਹ ਰੈਲੀ ਵੀ ਕਰਦੇ ਨਜ਼ਰ ਆਏ ਹੋ ਜਿਸ ਨੂੰ ਇੱਕ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਇਆ।
ਦੇਖੋ, ਆਹ ਜਿਹੜੀ ਜਿੱਤ ਹੈ, ਆਹ ਕਿਸਾਨਾਂ ਦੀ ਜਿੱਤ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਹਮੇਸ਼ਾ ਝੁਕਣਾ ਪਿਆ ਪਹਿਲਾਂ ਵੀ ਜਦੋਂ ਇਹਨਾਂ ਨੇ ਸਾਰੇ ਸਰਪੰਚ ਜਿਹੜੇ ਪੰਚਾਇਤਾਂ ਬਰਖਾਸਤ ਕੀਤੀਆਂ, ਉੱਥੇ ਵੀ ਇਹਨਾਂ ਨੇ ਨਮੋਸ਼ੀ ਝੇਲਣੀ ਪਈ।
ਜੀ।
ਪਰ ਅੱਜ ਜਿਹੜਾ ਮੇਨ ਮੁੱਦਾ